ਇਹਨਾਂ ਦਾ ਸਾਰਿਆਂ ਦਾ ਸਿਹਰਾ ਮੈਮ ਤੁਹਾਨੂੰ ਜਾਂਦਾ ਹੈ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਔਰ ਤੁਹਾਡੀ ਪੂਰੀ ਸੁਸਾਇਟੀ ਨੂੰ, ਤੁਹਾਡੇ ਸਾਰੇ ਮੈਂਬਰਾਂ ਨੂੰ ਇਸ ਫੰਕਸ਼ਨ ਦੀਆਂ ਬਹੁਤ ਬਹੁਤ ਮੁਬਾਰਕਾਂ। ਹਾਂਜੀ, ਲਓ।
ਰਜੇਸ਼ ਠਕਰਾਲ ਜੀ ਸਾਡੇ ਵਿੱਚ ਪਹੁੰਚੇ ਨੇ, ਤਾਂ ਮੈਂ ਇਹਨਾਂ ਦਾ welcome ਕਰਦੀ ਹਾਂ ਔਰ thanks ਵੀ ਕਰਦੀ ਹਾਂ ਕਿ ਇੱਥੇ ਆਏ ਨੇ। ਰਜੇਸ਼ ਜੀ, ਤੁਸੀਂ ਪਲੀਜ਼ ਅੱਗੇ ਆ ਜਾਓ, ਆ ਜਾਓ, ਪਲੀਜ਼ ਅੱਗੇ ਆ ਜਾਓ। Thank you.
ਅੱਧਾ ਸੁਰ ਵਧਾ ਲਓ ਸਰ ਜੀ। ਸਾਡੇ ਮੁੱਖ ਮਹਿਮਾਨ ਜਿੰਨੇ ਵੀ ਤੁਸੀਂ ਪਹੁੰਚੇ ਹੋ, ਡਾਕਟਰ ਸਾਹਿਬਾਨ ਔਰ ਅਮਿਤ ਸਰ, ਤਾਂ ਸਾਡੀ ਮਹਿਫਲ ਲੱਗਦੀ ਰਹਿੰਦੀ ਹੈ। ਸੋ ਤੁਹਾਡੇ ਨਾਲ ਪਹਿਲੀ ਵਾਰੀ ਸਾਂਝ ਪਾਉਣੀ ਹੈ। ਸੋ ਮੇਰੇ ਵੀਰ ਜੀ, ਕੈਮਰਾਮੈਨ ਥੋੜਾ ਜਿਹਾ ਇੱਧਰ ਹੋ ਜਾਓ ਜੀ, ਕਿਉਂਕਿ ਹਮ ਨਜ਼ਰ ਨਾ ਹੁਏ ਤਾਂ ਫਿਰ ਗਾਣੇ ਦਾ ਕੀ ਫਾਇਦਾ। ਆਓ। ਹੋ ਦੁਨੀਆ ਦੇ ਵਿੱਚ ਵਸਦੇ ਲੋਕੋ, ਕੁਝ ਤੇ ਸਮਝੋ, ਕੁਝ ਤੇ ਸੋਚੋ, ਆ ਉਜੜ ਜਾਣਾ ਸੰਸਾਰ ਹੈ, ਆ ਉਜੜ ਜਾਣਾ ਸੰਸਾਰ, ਰੌਣਕ ਨਾ ਰਹਿਣੀ। ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਉਹ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਬੇਸ਼ੱਕ ਕਰ ਲਈ ਬੜੀ ਤਰੱਕੀ, ਆਪਾਂ ਚੰਨ ਦੇ ਉੱਤੇ ਪੁੱਜ ਗਏ ਆਂ। ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਪੇਟ 'ਚ ਪਲਦਾ ਧੀ ਜਾਂ ਪੁੱਤਰ, ਪਹਿਲਾਂ ਹੀ ਇਹ ਗੱਲ ਬੁੱਝ ਗਏ ਆਂ। ਰੱਖੜੀ ਬਾਝੋਂ ਵੀਰ ਦੀ ਸੁੰਨੀ ਬਾਂਹ ਰਹਿਣੀ, ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਆ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਰਾਏਪੁਰ ਵਾਲਾ ਪਾਲੀ ਕਹਿੰਦਾ, ਰਾਏਪੁਰ ਵਾਲਾ ਪਾਲੀ ਕਹਿੰਦਾ, ਆ ਧੀਆਂ ਨੂੰ ਗਲ ਲਾ ਲਈਏ। ਰਾਏਪੁਰ ਵਾਲਾ ਪਾਲੀ ਕਹਿੰਦਾ, ਧੀਆਂ ਨੂੰ ਗਲ ਲਾ ਲਈਏ। ਜੇਕਰ ਹੱਸਦੇ ਵਸਦੇ ਰਹਿਣਾ, ਰੁੱਖ ਤੇ ਕੁੱਖ ਬਚਾ ਲਈਏ। ਜੇਕਰ ਹੱਸਦੇ ਵਸਦੇ ਰਹਿਣਾ, ਰੁੱਖ ਤੇ ਕੁੱਖ ਬਚਾ ਲਈਏ। ਜੇਕਰ ਹੱਸਦੇ ਵਸਦੇ ਰਹਿਣਾ, ਰੁੱਖ ਤੇ ਕੁੱਖ ਬਚਾ ਲਈਏ। ਫਿਰ ਨਾਲ ਫਖਰ ਦੇ ਸਾਡੀ ਉੱਚੀ ਬਾਂਹ ਰਹਿਣੀ, ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਆ ਧੀ ਤੇ ਰੁੱਖ ਨਾ ਜੇ ਸਾਂਭੇ, ਨਾ ਮਾਂ ਰਹਿਣੀ ਨਾ ਛਾਂ ਰਹਿਣੀ। ਬਾਕੀ ਤਾਂ ਤੁਸੀਂ ਸਿਆਣੇ ਹੋ, ਬਾਕੀ ਤਾਂ ਤੁਸੀਂ ਸਿਆਣੇ ਹੋ, ਮੈਂ ਪੂਰਾ ਆਪਣਾ ਫਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ ਤੁਹਾਨੂੰ ਇੱਕ ਬੂਟੇ ਦੀ ਅਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ ਤੁਹਾਨੂੰ ਇੱਕ ਬੂਟੇ ਦੀ ਅਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ। ਰੁੱਖ ਬੜੇ ਲਾਜ਼ਮੀ ਨੇ ਸਾਹਾਂ ਤੇ ਰਾਵਾਂ ਲਈ, ਰੁੱਖ ਬੜੇ ਲਾਜ਼ਮੀ ਨੇ ਰਾਹਾਂ ਤੇ ਸਾਹਾਂ ਲਈ, ਹੁੰਦੇ ਨੇ ਜ਼ਰੂਰੀ ਜਿਵੇਂ ਧੀਆਂ ਪੁੱਤ ਮਾਵਾਂ ਲਈ, ਹੁੰਦੇ ਨੇ ਜ਼ਰੂਰੀ ਜਿਵੇਂ ਧੀਆਂ ਪੁੱਤ ਮਾਵਾਂ ਲਈ। ਦਿਲ ਤੇ ਜੋ ਲਾ ਗਏ ਕੁਦਰਤ ਨਾਲ ਯਾਰੀਆਂ, ਜਿਨ੍ਹਾਂ ਨੇ ਫਰਜ਼ ਜਾਣੇ ਨਾਲੇ ਜ਼ਿੰਮੇਵਾਰੀਆਂ। ਵਰੀ ਰਾਏ ਉਹਨਾਂ ਨੂੰ, ਵਰੀ ਰਾਏ ਉਹਨਾਂ ਨੂੰ ਮੈਂ ਨੇਕ ਦਿਲਾਂ ਵਿੱਚ ਫਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ ਤੁਹਾਨੂੰ ਇੱਕ ਬੂਟੇ ਦੀ ਅਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ ਤੁਹਾਨੂੰ ਇੱਕ ਬੂਟੇ ਦੀ ਅਰਜ਼ ਕਰਾਂ। ਦੋ ਦੋ ਹੱਥਾਂ ਵਾਲਿਓ। ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ। ਔਰ ਮੇਰਾ ਪਿੱਛੇ ਜੇ ਗੀਤ ਨਸ਼ਿਆਂ ਦੇ ਖਿਲਾਫ ਇੱਕ ਆਇਆ ਸੀ, ਸੋ ਮੈਂ ਉਹਦੇ ਤੋਂ ਅਗਲੀ ਤੁਹਾਡੇ ਨਾਲ ਹਾਜ਼ਰੀ ਲਾਉਣਾ। ਸਾਡੇ ਬਹੁਤ ਹੀ ਸਤਿਕਾਰਤ ਡੀਐਸਪੀ ਅਤੁਲ ਸੋਨੀ ਜੀ, ਉਹਨਾਂ ਨੇ ਇਸ ਦੇ ਵਿੱਚ ਲੀਡ ਰੋਲ ਕੀਤਾ ਸੀ ਔਰ ਸਾਡੇ ਮਾਰਸ਼ਲ ਸਾਹਿਬ ਉਹ ਚਲੇ ਗਏ ਔਰ ਬਹੁਤ ਸਾਰੇ ਸਾਡੇ ਫਾਜ਼ਿਲਕਾ ਦੇ ਸੱਜਣਾ ਨੇ ਇਸ ਗੀਤ ਦੇ ਵਿੱਚ ਕੰਮ ਕੀਤਾ। ਸੋ ਆਓ ਉਸ ਗੀਤ ਦੇ ਕੁਝ ਕੁਝ ਬੋਲ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਹਾਂ। ਹੋ ਮਾਪੇ ਪੱਲਾ ਨੇ ਅੱਡ ਦੇ ਵੇ ਅੜਿਆ ਜ਼ਹਿਰ ਨੂੰ ਛੱਡ ਦੇ ਵੇ, ਮਾਪੇ ਪੱਲਾ ਨੇ ਅੱਡ ਦੇ ਵੇ ਅੜਿਆ ਜ਼ਹਿਰ ਨੂੰ ਛੱਡ ਦੇ, ਕੋਈ ਦੁੱਖ ਤੂੰ ਵੀ ਕੱਟ ਦੇ ਵੇ। ਓਹੋ। ਉਹ ਮਾਪੇ ਪੱਲਾ ਨੇ ਅੱਡ ਦੇ ਵੇ ਅੜਿਆ ਜ਼ਹਿਰ ਨੂੰ ਛੱਡ ਦੇ, ਕੋਈ ਦੁੱਖ ਤੂੰ ਵੀ ਕੱਟ ਦੇ ਵੇ, ਮੰਨ ਲੈ ਅੜਿਆ ਅੜਿਆ ਵੇ ਕਿਹੜਾ ਰਸਤਾ ਫੜਿਆ।
ਆਓ ਪੁਲਿਸ ਨਾਲ ਖੜੀਏ, ਪੰਜਾਬ ਨਾਲ ਖੜੀਏ, ਸਰਕਾਰ ਨਾਲ ਖੜੀਏ, ਬਈ ਰਲ ਕੇ ਚੋਰਾਂ ਨੂੰ ਫੜੀਏ, ਨਸ਼ੇ ਨੂੰ ਪਊਗੀ ਨੱਥ ਪਾਉਣੀ ਤੇ ਆਪਣੀ ਨਸਲ ਬਚਾਉਣੀ। ਮੈਮ ਜੀ, ਇੱਕ ਅਠਾਰਾਂ ਸਾਲ ਦਾ ਨੌਜਵਾਨ ਜਿਹੜਾ ਨਸ਼ੇ ਦੇ ਵਿੱਚ ਗੁਲਤਾਨ ਹੈ, ਆਪਾਂ ਨੂੰ ਪਤਾ ਹੀ ਹੈ ਵੀ ਸਰਿੰਜਾਂ ਜਿਹੜੀਆਂ ਨਾੜਾਂ ਦੇ ਵਿੱਚ ਹੀ ਰਹਿ ਜਾਂਦੀਆਂ। ਅਠਾਰਾਂ ਸਾਲ ਦਾ ਇੱਕ ਨੌਜਵਾਨ, ਉਸ ਦੇ ਵਿੱਚ ਉਸ ਦੇ ਕੋਲ ਇੱਕ ਬਜ਼ੁਰਗ ਜਾਂਦਾ, ਕਹਿੰਦਾ ਜਵਾਨਾ ਤੂੰ ਆਪਣੀ ਜਵਾਨੀ ਨੂੰ ਖਤਮ ਤਾਂ ਕਰ ਹੀ ਦੇਣਾ, ਤੇ ਕਿਉਂ ਨਾ ਇਸ ਜਵਾਨੀ ਨੂੰ, ਇਸ ਜ਼ਿੰਦਗੀ ਨੂੰ ਦੇਸ਼ ਦੇ ਲੇਖੇ ਕਿਉਂ ਨਹੀਂ ਲਾ ਦਿੰਦਾ। ਬੜੇ ਖੂਬਸੂਰਤ ਲਾਈਨਾਂ। ਜਵਾਨਾ ਬੈਠਾ ਹਰ ਕੇ ਵੇ ਕਾਤੋਂ ਬੈਠਾ, ਹਰ ਕੇ ਕਾਤੋਂ ਬੈਠਾ, ਹਰ ਕੇ ਜੇ ਮਰਨਾ ਮਰੀਏ ਲੜ ਕੇ, ਜੋ ਜ਼ਿੰਦਗੀ ਰਹਿ ਗਈ ਬਾਕੀ ਆ ਕਰੀਏ ਦੇਸ਼ ਦੀ ਰਾਖੀ। ਉਹ ਨਸ਼ਾ ਛੋਟਾ ਜਾਂ ਵੱਡਾ, ਨਸ਼ਾ ਛੋਟਾ ਜਾਂ ਵੱਡਾ, ਨਸ਼ਾ ਛੋਟਾ ਜਾਂ ਵੱਡਾ, ਬਈ ਮਿੱਤਰੋ ਮੌਤ ਨੂੰ ਸੱਦਾ, ਨਤੀਜਾ ਇਸ ਦਾ ਪਤਾ। ਮੈਂ ਸੁਣੀਆਂ ਭੈਣਾਂ ਦੀਆਂ ਬਾਹਾਂ ਪੁੱਤਾਂ ਨੂੰ ਲੱਭਦੀਆਂ ਮਾਵਾਂ। ਅੱਜ ਜਿਨ੍ਹਾਂ ਦੇ ਬਰਥਡੇ ਸੀ ਛੋਟੀ ਬੱਚੀ ਦਾ, ਪਹਿਲਾਂ ਤਾਂ ਮੈਮ ਦੇ ਲਈ ਔਰ ਇਹਨਾਂ ਦੀ ਪੂਰੀ ਟੀਮ ਲਈ ਜ਼ੋਰਦਾਰ ਤਾੜੀਆਂ ਤੁਸੀਂ ਲਾਓ। ਮੈਂ ਤੁਹਾਡਾ ਅੱਜ ਕੌਨਫੀਡੈਂਸ ਔਰ ਤੁਹਾਡੀ ਜਿਹੜੀ ਸਟੇਜ ਦੀ ਪਰਫਾਰਮੈਂਸ ਪਹਿਲੀ ਵਾਰੀ ਦੇਖੀ ਆ ਵੀ ਤੁਸੀਂ ਜਿਹੜਾ ਮੈਨੇਜ ਕੀਤਾ, ਸਾਰਿਆਂ ਨੂੰ ਕਵਰ ਕਰਨਾ ਬਹੁਤ ਔਖਾ ਹੁੰਦਾ। ਇੱਕ ਬੱਚੀ ਦਾ ਬਰਥਡੇ ਔਰ ਉਸ ਤੋਂ ਬਾਅਦ ਸਾਰਿਆਂ ਦਾ ਇਨਾਮ ਵੰਡ ਸਮਾਰੋਹ, ਨਾਰਾਜ਼ ਹੋ ਜਾਂਦੇ ਨੇ ਕਈ ਵਾਰੀ ਕਿਉਂਕਿ ਬਹੁਤ ਵੱਡਾ ਫੰਕਸ਼ਨ ਹੈ, ਇੰਨੇ ਫੰਕਸ਼ਨ ਨੂੰ ਕਵਰ ਕਰਨਾ ਔਰ ਇੰਨੇ ਲੋਕਾਂ ਨੂੰ ਸੰਭਾਲਣਾ। ਆਪਣੇ ਘਰ ਦੇ ਵਿੱਚ ਚਾਰ ਜੀ ਹੁੰਦੇ ਆ ਨਾ, ਉਹਨਾਂ ਦਾ ਮੂੰਹ ਇੱਕ ਦਾ ਉੱਪਰ ਇੱਧਰ ਉੱਤਰ ਤੇ ਦੂਜੇ ਦਾ ਦੱਖਣ ਵੱਲ ਹੁੰਦਾ ਹੈ। ਐਡਾ ਪ੍ਰੋਗਰਾਮ ਸੰਭਾਲਣਾ ਬੜਾ ਔਖਾ ਹੁੰਦਾ। ਸੋ ਮੈਂ ਐਪਰੀਸ਼ੀਏਟ ਕਰਦਾ ਜੀ ਤੁਹਾਨੂੰ ਸਾਰਿਆਂ ਨੂੰ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਆਪਾਂ ਬੂਟੇ ਲਾ ਕੇ ਵੱਡੇ ਕਰਨੇ ਆ ਨਾ, ਉਦਾਂ ਇਹ ਬੂਟਾ ਵੀ ਬੜਾ ਵੱਡਾ, ਇਹਦੀ ਛਾਂ ਬਹੁਤ ਨਿੱਘ ਆਊਗਾ ਆਉਣ ਵਾਲੇ ਸਮੇਂ 'ਚ ਤੁਹਾਡੀ ਸਾਰੀ ਟੀਮ ਦਾ। ਹੌਲੀ ਹੌਲੀ ਹੁੰਦਾ। ਅੱਜ ਦਰਖਤ ਲਾਇਆ ਨਾ ਆਪਾਂ, ਉਹਨਾਂ ਦੀ ਛਾਵੇਂ ਆਪਾਂ ਨਹੀਂ ਬਹਿਣਾ, ਆਪਣੀ ਆਉਣ ਵਾਲੀ ਪੀੜ੍ਹੀ ਨੇ ਬਹਿਣਾ। ਇੱਕ ਗੀਤ ਮੈਂ ਇਹ ਵੀ ਗਾਊਂਗਾ, ਪਰ ਜਿਹੜਾ ਗੀਤ ਆਪਾਂ ਸੁਣ ਰਹੇ ਹਾਂ ਉਹਦੇ ਤੇ ਧਿਆਨ ਦਿਓ।
ਉਹ ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ ਖੇਵੇ, ਛੱਲਾ ਨੌ ਨੌ।